ਕਿ ਪੰਜਾਬ ਦੇ ਹਾਲਾਤ ਖਰਾਬ ਹੈ, ਇੱਥੇ ਬੰਬ ਚੱਲ ਰਹੇ ਹੈ, ਆ ਤੁਹਾਨੂੰ ਬੰਬ ਗਿਣਾ ਵੀ ਦਿੱਤੇ ਹੈ, ਇੱਥੇ ਅੱਗੇ ਖਤਰਾ ਹੈ, ਇੱਥੇ ਗੋਲੀਆਂ ਚੱਲ ਰਹੀਆਂ, ਇੱਥੇ ਨਸ਼ੇ ਵਿਕ ਰਹੇ, ਇੱਥੇ ਬੰਦੇ ਮਰ ਰਹੇ। ਕੱਲ੍ਹ ਮੈਂ ਇੱਕ ਘਰ 'ਚ ਜਾ ਕੇ ਆਇਆ, ਸਬ ਇੰਸਪੈਕਟਰ ਪੁਲਿਸ ਦਾ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ 15 ਬੰਦੇ ਇਕੱਠੇ ਹੋ ਕੇ ਉਹਨੂੰ ਫੜ ਕੇ ਗੋਲੀ ਮਾਰਤੀ। ਇਹ ਜੇ ਹਾਲਾਤ ਬਣੇ ਹੋਏ ਹੈ, ਜੇ ਲੀਡਰ ਆਫ the opposition ਨੇ ਕੋਈ ਗੱਲ ਕੀਤੀ ਹੈ, ਕਿਹਾ ਹੈ ਕਿ ਭਾਈ ਗ੍ਰਨੇਡ ਹੈ, ਤਾਂ ਮੁੱਖ ਮੰਤਰੀ ਨੂੰ ਗਰੇਸ ਦਿਖਾਉਣੀ ਚਾਹੀਦੀ ਸੀ। ਉਹ ਮੁੱਖ ਮੰਤਰੀ ਯਾਰ, ਤੂੰ ਹੁਣ ਸਾਹਮਣੇ, ਸਟੇਜ ਦਾ ਕੰਮ ਨਹੀਂ ਹੈ, ਇਹ ਸਟੇਟ ਦਾ ਕੰਮ ਹੈ। ਤੂੰ ਅੱਜ ਸਟੇਜ ਨਹੀਂ ਚਲਾ ਰਿਹਾ ਵੀ ਸਟੇਜ ਪਰ ਤੇ ਜਿਹਨੂੰ ਮਰਜ਼ੀ ਗਾਲਾਂ ਕੱਢ ਕੇ ਉਤਾਰਤਾ ਜਾਂ ਜਿਹਨੂੰ ਮਰਜ਼ੀ ਗਾਲਾਂ ਖਾ ਲਈਆਂ ਜਾਂ ਆਪ ਉਤਰ ਗਏ। ਇਹ ਉਹ ਕੰਮ ਨਹੀਂ ਹੈ। ਇਹ ਤੂੰ ਸਟੇਟ ਚਲਾ ਰਿਹਾ, ਜ਼ਿੰਮੇਵਾਰ ਉਹਦੇ ਤੇ ਹੈ ਤੂੰ। ਤੈਨੂੰ ਚਾਹੀਦਾ ਸੀ ਕਿ ਤੂੰ ਬਾਜਵਾ ਸਾਹਿਬ ਨੂੰ ਟੈਲੀਫੋਨ ਕਰਦਾ ਕਿ ਬਾਜਵਾ ਸਾਹਿਬ, ਤੁਸੀਂ ਗੱਲ ਕਰੀਏ, ਆਓ ਆਪਾਂ ਸਲਾਹ ਕਰੀਏ ਬੈਠ ਕੇ ਕਿ ਆਹ ਦੇ ਆਪਣੇ ਸੂਬੇ ਦਾ ਮਸਲਾ, ਸਿਕਿਉਰਿਟੀ ਦਾ ਮਸਲਾ, ਦੱਸੋ ਸਾਨੂੰ, ਆਪਾਂ ਇਕੱਠੇ ਹੋ ਕੇ ਲੜੀਏ। ਅੱਜ ਜ਼ਰੂਰਤ ਹੈ ਪੰਜਾਬ ਤੇ ਜਿਸ ਤਰ੍ਹਾਂ ਦੇ ਕਾਲੇ ਬੱਦਲ ਮੰਡਰਾ ਰਹੇ ਹੈ, ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ, ਅੱਜ ਜ਼ਰੂਰਤ ਹੈ ਇਕੱਠੇ ਇੱਕ ਮੰਜੇ ਪਰ ਬੈਠ ਕੇ ਸੋਚਣ ਦੀ। ਜਦ ਪਰਿਵਾਰ ਤੇ ਮੁਸੀਬਤ ਆਉਂਦੀ ਹੈ ਤਾਂ ਪਰਿਵਾਰ ਇਕੱਠਾ ਹੋ ਕੇ ਬੈਠਦਾ ਹੈ, ਬਜ਼ੁਰਗ ਉਹਦਾ ਅੱਗੇ ਉਹਨਾਂ ਨੂੰ ਰਹਿਨੁਮਾਈ ਕਰਦਾ ਹੈ। ਤੇ ਸਾਡਾ ਜਿਹੜਾ ਮੁੱਖ ਮੰਤਰੀ ਰਹਿਨੁਮਾਈ ਕਰਨ ਦੇ ਬਜਾਏ, ਜੇ ਬਾਜਵਾ ਸਾਹਿਬ ਨੇ ਕੋਈ ਗੱਲ ਕਰੀ ਹੈ ਕਿ ਜੀ ਪੰਜਾਬ ਦੇ ਹਾਲਾਤ ਖਰਾਬ ਹੈ, ਉਹਦੇ ਘਰ ਪੁਲਿਸ ਭੇਜਤੀ, ਤੁਸੀਂ ਕਿਉਂ ਬੋਲੇ? ਔਰ ਉਹ ਵੀ ਅੰਬੇਦਕਰ ਸਾਹਿਬ ਦੇ ਦਿਨ, ਜਿਨ੍ਹਾਂ ਨੇ ਸੰਵਿਧਾਨ ਦਿੱਤਾ, ਫਰੀਡਮ ਆਫ ਸਪੀਚ ਦਿੱਤੀ, ਫਰੀਡਮ ਆਫ ਐਕਸਪ੍ਰੈਸ਼ਨ ਦਿੱਤਾ, ਉਸ ਦਿਨ, ਇਸੇ ਦਿਨ ਮੇਰੇ ਪਰ ਪੁਲਿਸ ਭੇਜੀ ਸੀ, ਇਸੇ ਦਿਨ ਹੁਣ ਇਹਨਾਂ ਪਰ ਭੇਜਤੀ। ਕਿਆ ਚਾਹੁੰਦਾ ਹੈ ਮੁੱਖ ਮੰਤਰੀ? ਚਾਹੀਦਾ ਤਾਂ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਗੱਲ ਕਰੇ ਕਿ ਅੱਜ ਪੰਜਾਬ ਦੇ ਹਾਲਾਤ ਪਰ ਬਹੁਤ ਮਾੜੇ ਦਿਨ ਮੰਡਰਾ ਰਹੇ। ਕਹਿੰਦਾ ਜੀ ਪਾਕਿਸਤਾਨ ਤੇ ਬੰਬ ਆ ਰਹੇ। ਹੁਣ ਇਹ ਵੀ ਤਾਂ ਦੇਖਣਾ ਪਏਗਾ ਵੀ ਪਾਕਿਸਤਾਨ ਤੇ ਆ ਰਹੇ ਕਿ ਦਿੱਲੀ ਕੰਨੀ ਤੇ ਆ ਰਹੇ। ਤੂੰ ਬੈਠ ਕੇ ਗੱਲ ਤਾਂ ਕਰ। ਅਸੀਂ ਤੈਨੂੰ ਦੱਸੀਏ ਵੀ ਕਿਆ ਹਾਲਾਤ ਹੈ, ਅਸੀਂ ਤੇਰੇ ਨਾਲ ਲੱਗੀਏ, ਪੰਜਾਬ ਦੇ ਹਾਲਾਤਾਂ ਨੂੰ ਸੁਧਾਰੀਏ। ਨਸ਼ਾ ਕਿੰਨਾ ਵਿਕ ਰਿਹਾ ਘਰ ਘਰ ਦੇ ਵਿੱਚ, ਨੌਜਵਾਨ ਮਰੀ ਜਾ ਰਹੇ, ਰੋਜ਼ ਮਕਾਨਾਂ ਜਾ ਜਾ ਕੇ ਥੱਕ ਗਏ ਆ। ਕਿੰਨੇ ਬੰਦੇ ਮਰੀ ਜਾ ਰਹੇ, ਕਿੰਨੇ ਕੁ ਦੀਆਂ ਮਕਾਨਾਂ ਬੈਠੀ ਹੈ ਰੋਜ਼। ਕਿਆ ਪੰਜਾਬ ਦੇ ਕਿੰਨਾ ਕੁ ਰੋਈਏ ਜਾ ਜਾ। ਕੱਲ੍ਹ ਮੈਂ ਰੋਣ ਲੱਗ ਗਿਆ ਕੁੜੀ ਦੇ ਨਾਲ ਬੈਠ ਕੇ, ਉਹ ਕਹਿੰਦੀ ਜੀ ਮੇਰਾ ਬਾਪੂ ਇੰਨਾ ਵਧੀਆ ਸੀ, ਸਬ ਇੰਸਪੈਕਟਰ ਰਿਟਾਇਰਮੈਂਟ ਤੇ ਆਇਆ ਵਾ, ਅੱਜ ਤੱਕ ਨੂੰ ਇਹ ਵੀ ਇੰਨਾ ਇਮਾਨਦਾਰ ਬੰਦਾ ਸੀ, ਜਿਹਦੇ ਇਹਨਾਂ ਦੇ ਆਮ ਆਦਮੀ ਪਾਰਟੀ ਵਾਲੇ ਨੇ ਗੋਲੀ ਮਾਰ ਕੇ ਮਾਰਤਾ। ਕੱਲ੍ਹ ਮੈਂ ਉਹਦੇ ਘਰ ਜਾ ਕੇ ਆਇਆ। ਕਿੰਨੇ ਕੁ ਰੋਜ਼ ਸਿਵਿਆਂ ਪਰ ਜਾਇਆ ਕਰੀਏ। ਤੇ ਸਾਡਾ ਮੁੱਖ ਮੰਤਰੀ ਜੇ ਕੋਈ ਬੋਲਦਾ ਤਾਂ ਉਹਦੇ ਪਰਚਾ ਦੇ ਦਿਓ, ਇਹਨੂੰ ਅੰਦਰ ਦੇ ਦਿਓ। ਮੈਂ ਤਾਂ ਹੈਰਾਨ ਹੈ, ਤੀਏ ਦਿਨ ਉੱਥੇ ਬੈਠ ਜਾਂਦਾ। ਅੱਜ ਮੈਂ ਲਓ ਵੀ ਤਿਆਰ ਰਹੋ, ਹੁਣ ਤੁਹਾਡੇ ਤੇ ਐਕਸ਼ਨ ਹੋਊਗਾ। ਹੁਣ ਇੱਥੇ ਤੱਕ ਆ ਗਿਆ ਹੈ।
ਅੱਜ ਪ੍ਰਤਾਪ ਸਿੰਘ ਬਾਜਵਾ ਜੀ ਲੋਕਾਂ ਦੀ ਲੜਾਈ ਲੜ ਰਹੇ ਹੈ। ਅੱਜ ਕਾਂਗਰਸ ਲੋਕਾਂ ਦੀ ਲੜਾਈ ਲੜ ਰਹੀ ਹੈ। ਕਾਂਗਰਸ ਗਲੀ ਗਲੀ ਲੜਾਈ ਲੜੇਗੀ, ਲੋਕਾਂ ਦੇ ਨਾਲ ਖੜੇਗੀ। ਟੋਟਲ ਕਾਂਗਰਸ ਪ੍ਰਤਾਪ ਬਾਜਵਾ ਜੀ ਦੇ ਨਾਲ ਹੈ। ਇਸ ਮਾਮਲੇ ਵਿੱਚ ਅਸੀਂ ਘਰ ਬੈਠਣ ਵਾਲੇ ਨਹੀਂ ਹੈ। ਸਾਡੇ ਬੰਦੇ ਵੱਲ ਜਿਹੜਾ ਲੋਕਾਂ ਦੀ ਗੱਲ ਕਰਦਾ ਹੈ, ਜਿਹੜਾ ਸੂਬੇ ਦੀ ਗੱਲ ਕਰਦਾ, ਜਿਹੜਾ ਸੂਬੇ ਦੀ ਤਰੱਕੀ ਦੀ ਗੱਲ ਕਰਦਾ, ਜਿਹੜਾ ਸੂਬੇ 'ਚ ਵਾਪਰ ਰਹੇ ਖਤਰਿਆਂ ਦੀ ਗੱਲ ਕਰਦਾ, ਉਹ ਚਾਹੇ ਕਿਸੇ ਪਾਰਟੀ ਦਾ, ਅਸੀਂ ਉਹਦੇ ਨਾਲ ਹੈ। ਅਸੀਂ ਉਹਦੇ ਨਾਲ ਲੱਗ ਕੇ ਲੜਾਂਗੇ। ਪ੍ਰਤਾਪ ਬਾਜਵਾ ਤਾਂ ਫਿਰ ਵੀ ਸਾਡੀ ਪਾਰਟੀ ਦੇ ਮੁੱਖ ਲੀਡਰ ਹੈ। ਸੋ ਇਸ ਕਰਕੇ ਮੁੱਖ ਮੰਤਰੀ ਜੀ, ਹੋਸ਼ ਕਰੋ ਯਾਰ, ਛੱਡੋ ਸ਼ਰਾਬ ਸ਼ਰੂਬ। ਕਿੰਨਾ ਕੁ ਇੰਨੇ ਚੱਕਰ ਵਿੱਚ ਤੁਸੀਂ ਪੰਜਾਬ ਨੂੰ ਗਾਲ ਦੇਣਾ ਯਾਰ। ਰਾਤ ਨੂੰ ਸ਼ਰਾਬ ਪੀਂਦੇ ਪੀਂਦੇ ਤੁਸੀਂ ਪ੍ਰੋਗਰਾਮ ਬਣਾਉਂਦੇ, ਅਗਲੇ ਦਿਨ ਚੱਕ ਲੈਂਦੇ ਕਿਸੇ ਨਾ ਕਿਸੇ ਨੂੰ ਹੀ ਯਾਰ, ਧਮਕੀ ਦੇ ਦਿੰਦੇ। ਪਤਾ ਨਹੀਂ ਜਿਹੜੇ ਤੁਹਾਡੇ ਦਿੱਲੀ ਵਾਲੇ ਬੰਬ ਹੈ, ਤੁਸੀਂ ਉਹਨਾਂ ਪਰ ਵੀ ਤਾਂ ਬੈਠੇ ਹੋ, ਕੋਈ ਪੰਗਾ ਥੋੜ੍ਹਾ ਹੈ। ਤੁਸੀਂ ਤੰਗ ਉਹਨਾਂ ਤੇ ਹੁੰਦੇ, ਸਾਲੇ ਪੈ ਜਾਂਦੇ ਸਾਨੂੰ। ਪੰਜਾਬ ਦੇ ਹਾਲਾਤ ਅੱਜ ਚਿੰਤਾਜਨਕ ਹੈ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਗੰਦਾ ਕੰਮ ਔਰ ਮਾੜਾ ਕੰਮ ਹੋ ਰਿਹਾ ਹੈ। ਪੰਜਾਬ ਦੇ ਲੋਕਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ। ਲੋਕ ਚਪੇੜਾਂ ਮਾਰ ਰਹੇ ਅੰਦਰ ਬੈਠ ਬੈਠ ਕੇ, ਕਿਹੜੇ ਦਿਨ ਇਹਨਾਂ ਨੂੰ ਲੈ ਜਾਂਦਾ ਅਸੀਂ। ਸੋ।